ਕੁਛ ਨਹੀਂ ਕਰਦੇ।
ਹਾਂ।
ਹਾਰ ਕੇ ਮੈਨੂੰ ਕਰਨਾ ਪੈਂਦਾ। ਓਏ ਆ ਗਿਆ ਤੂੰ?
ਕੱਲੇ ਹੀ ਬੋਲੀ ਜਾਂਦਾ।
ਗੱਲਾਂ ਨਹੀਂ ਬੋਲਦਾ ਮੈਂ।
ਹਾਂ।
ਮੈਂ ਪੈਲੀ ਦੀਆਂ ਗੱਲਾਂ ਕਰਦਾ, ਕਣਕ ਨਾਲ।
ਪੈਲੀ ਵੀ ਗੱਲਾਂ ਕਰਦੀ ਐ?
ਹਾਂ, ਕਰਦੀ ਆ। ਤੇ ਐਂ ਤੁਰੇ ਫਿਰਦੇ ਹੋ, ਪਾਣੀ ਮੰਗਦੇ, ਰੇਹ ਰੂ ਲਿਆਓ, ਲਾ ਦਿਓ ਪਾਣੀ ਨੂੰ। ਭਲਾਉ ਕਰ ਚਾਈ ਬੀਜਤੀ ਮੂੰਹ ਕਾਲੀ ਹੋਈ ਜਾਂਦੀ ਆ।
ਅਰੇ ਓ ਰੇ ਲੈ ਤਾਂ ਆਇਆ ਯਾਰ। ਲੈ ਯਾਰ, ਇਹ ਭਾਈ ਸਾਹਿਬ ਲਿਆ ਆ।
ਰੇ ਕਿੱਥੇ ਪਈ? ਦੇਖੀ ਤਾਂ ਮੈਂ ਨਹੀਂ।
ਰੇ ਹੈਗੀ ਆ।
ਮੈਂ ਦੇਖੀ ਨਾ ਘਰੇ ਦੇਖੀ, ਨਾ ਟਰਾਲੀ 'ਚ ਦੇਖੀ, ਨਾ ਖੇਤ ਖੂਤ ਦੇਖੀ। ਰੇ ਪਈ ਕਿੱਥੇ ਆ?
ਇੱਥੇ ਹੀ ਪਈ ਆ, ਖੇਤ ਲਿਆਇਆ ਮੈਂ ਕੱਲ ਚੱਕ ਲਿਆਇਆ ਸੀ।
ਸੱਟ ਬੋਰੀ ਫਿਰ ਜਾਂ ਚੱਕ ਕੇ ਇਹਨੂੰ ਲਾ ਪਾਣੀ ਛੱਡ।
ਪਾਣੀ ਲਾਈਟ ਹਾਂ ਆਈ ਜਾਂਦੀ ਆ, ਛੱਡ ਦਿੰਦੇ ਆ।
ਲਾ ਲਾ ਪਾਣੀ ਛੱਡ, ਸੱਟ ਗੱਟਾ ਸੱਟ ਬੱਲਾ ਲਿਆ ਕੇ। ਤੂੰ ਤੁਰੇ ਫਿਰੇ ਸਾਰਾ ਵਿਹਲੇ। ਮਾਂਜਾ ਮੂੰਜਾ ਮਾਰੋ ਤੁਸੀਂ ਕੋਠੇ 'ਚ ਮਾੜਾ ਮੋਟਾ ਕਹਿੰਦੇ ਤੇ ਖੇਤ ਬੰਨੇ ਆਓ। ਸਾਰਾ ਦਿਨ ਪਿੰਡ ਤੁਰੇ ਫਿਰੇ, ਇੱਧਰ ਨਿਕਲ ਗਏ, ਇੱਧਰ ਨਿਕਲ ਗਏ, ਡੱਕੇ ਨਿਕਲ ਕੇ ਰਾਜੀ ਖੇਤ।
ਲੈ ਫਿਰ।
ਕੀ ਲਵਾਂ?
ਪਾਣੀ ਚ ਹੀ ਛੱਡ ਦਿੰਦੇ ਆ ਰੇ।
ਪਹਿਲਾਂ ਰੇਹ ਸਿੱਟ, ਫਿਰ ਪਾਣੀ ਲਾਇਆ। ਰੇ ਪਾਣੀ ਕਿਵੇਂ ਹੋਈ ਲੋਟ?
ਓਏ ਐ ਨਹੀਂ।
ਹਾਂ।
ਆ ਗਈ ਨੈਨੋ ਡੀਏਪੀ, ਨੈਨੋ ਯੂਰੀਆ।
ਇਹ ਕੀ ਕਰੂਗੀ?
ਇਹ ਯੂਰੀਆ ਦਾ ਕੰਮ ਕਰਦੇ ਆ, ਗੱਟੇ ਦਾ ਕਹਿੰਦੇ, ਉਹ ਕੰਪਨੀ ਵਾਲੇ ਕਹਿੰਦੇ ਆ।
ਇਹ ਆਹਾ।
ਹਾਂ।
ਤੇ ਪਹਿਲਾਂ ਮੈਨੂੰ ਕਰਕੇ ਦਿਖਾਉਣ ਦੇ, ਫੁੱਦੀ ਮਾਂ ਦੀ ਗੱਟੇ ਦਾ ਕੰਮ ਕਰੂ ਇਹ।
ਆ ਕਰਦੀ ਐ।
ਉਹ ਕੀ ਕਰਦੀ ਐ ਇਹ? ਐ ਕੰਮ ਕਰ ਰਹੀਆਂ ਸੀਸੀਆਂ, ਫੇਰ ਕਾਹਨੂੰ ਲੋਕ ਲਿਆਉਣਾ ਲੈ।
ਓਏ ਗੱਟੇ ਨਾਲ ਤਾਂ ਕੇਸ ਪਹਿਲਾਂ ਦਿੰਦੇ ਆ। ਉਹ ਤੇਰੀ ਭੈਣ ਨੂੰ। ਓਏ ਬਾਪੂ,
ਮੈਂ ਕਰਦੀ ਕੀ ਕਰ ਦੂੰ ਮੈਨੂੰ? ਹੋਰ ਹੀ ਚੱਕ ਲਿਆ ਸੀਸੀਆਂ ਜੀਆਂ।
ਮੈਨੂੰ ਲੱਗਦਾ ਬਾਪੂ ਤੈਨੂੰ ਹਸਪਤਾਲ ਲਿਜਾਣਾ ਪਊ ਓਏ।
ਕਿਉਂ ਆ ਕੀ ਬੱਚਾ ਮੈਨੂੰ ਧੱਕ ਦੂਗਾ, ਕੀ ਕਰ ਦੂ ਇਹ?
ਮੈਨੂੰ ਲੱਗਦਾ।
ਉਹ ਜਾਣਦੇ ਹੋ, ਜਾਣਦੇ ਹੋ ਤੁਸੀਂ, ਹੋਰ ਹੀ ਚੱਕ ਲਿਆ। ਨੈਣਾ ਦੇਵੀ ਹੁਣ ਕੀ ਬੋਲਦੇ ਉਹਨੂੰ ਭੈਣ ਦੇ ਨੇ, ਉਰਦੂ ਦੀ ਗੱਲ ਕਰਦੇ ਨੇ। ਇਦਾਂ ਰੇ ਲਿਆਓ ਤੁਸੀਂ।
ਓਏ ਬਾਪੂ।